ਭਾਜੀ, ਕਿਵੇਂ ਦੇਖਦੇ ਹੋ ਬਜਟ ਪੇਸ਼ ਕਰਤਾ ਸਰਕਾਰ ਨੇ ਬਜਟ?
ਬਜਟ ਜਿਹੜਾ ਬਹੁਤ ਘਟੀਆ ਪੇਸ਼ ਕੀਤਾ, ਜਿਹੜਾ ਮੁਲਾਜ਼ਮਾਂ ਵਾਸਤੇ ਕੁਛ ਵੀ ਨਹੀਂ ਰੱਖਿਆ। ਜਿਹੜਾ ਚੌਦਾਂ ਹਜ਼ਾਰ ਇੱਕ ਸੌ ਇਕਾਨਵੇਂ ਕਰੋੜ ਰੱਖਿਆ ਹੈਗਾ, ਇਹ ਜਿਹੜਾ ਪੁਰਾਣੀਆਂ ਕਿਸ਼ਤਾਂ ਬਕਾਇਆ ਉਹਨਾਂ ਦੇ ਦ- ਦੇਣਾ, ਜਿਹੜਾ ਬਿਆਲੀ ਕਿਸ਼ਤਾਂ ਦੇ ਵਿੱਚ ਦੇਣਾ। ਇਹਨਾਂ ਦੀ ਸਰਕਾਰ ਸਤਾਈ ਤੱਕ ਹੈ, ਸਤਾਈ ਤੋਂ ਬਾਅਦ ਤਾਂ ਇਹਨਾਂ ਇਹ ਗਾਹਾਂ ਦਾ ਠੇਕਾ ਲਈ ਜਾਂਦੇ ਨੇ। ਸਾਡਾ ਜਿਹੜੇ ਭੋਰ ਭੋਰ ਕੇ ਸਾਨੂੰ ਪੈਸੇ ਦੇ ਰਹੇ ਨੇ, ਉਹ ਸਾਡੇ ਸਾ ਉਹ ਕਿਸ ਕੰਮ ਆਉਣੇ? ਜੇ ਸਾਨੂੰ ਇਕੱਠੇ ਪੈਸੇ ਮਿਲਦੇ ਤਾਂ ਠੀਕ ਸੀਗਾ।
ਕਿਸਾਨੀ ਦਾ ਬਜਟ ਕਿਵੇਂ ਦੇਖ ਰਹੇ ਹੋ? ਪਹਿਲਾਂ ਦੇ ਮੁਕਾਬਲੇ ਵਧਾਇਆ ਹੈਗਾ।
ਉਹ ਵੀ ਇੱਕ ਫਰਜ਼ੀ ਹੈਗਾ ਜੀ। ਜਿਹੜੀਆਂ ਮੇਨ ਚੀਜ਼ਾਂ ਰੋਕਣ ਵਾਲੀਆਂ, ਚੰਗੇ ਬੀਜ, ਚੰਗੀਆਂ ਜਿਹੜੀਆਂ ਦਵਾਈਆਂ, ਜਿਹੜੀਆਂ ਸਪਰੇਅ ਵਗੈਰਾ ਮਿਲਣ ਤਾਂ ਕਿ ਉਹਨਾਂ ਦੀ ਜਿਹੜਾ ਉਪਜ ਹੋਵੇ, ਉਸ ਵੱਲ ਤਾਂ ਕੋਈ ਧਿਆਨ ਨਹੀਂ ਇਹਨਾਂ ਦਾ। ਅਤੇ ਬਾਕੀ ਬਜਟ ਦੇ ਵਿੱਚ ਤਾਂ ਇੱਕ ਕਾਗਜ਼ੀ ਕਾਰਵਾਈ ਹੈ ਇਹਨਾਂ ਦੀ।
ਭਾਜੀ, ਕੀ ਨਾਂ ਤੁਹਾਡਾ ਤੇ ਬਜਟ ਨੂੰ ਕਿਵੇਂ ਦੇਖਦੇ ਹੋ ਸਰਕਾਰ ਨੇ ਪੇਸ਼ ਕੀਤਾ ਜਿਹੜਾ?
ਬਜਟ ਬਹੁਤ ਮਾੜਾ ਬਜਟ ਹੈ ਜੀ, ਕਿਸੇ ਨਾ ਮੁਲਾਜ਼ਮਾਂ ਵਾਸਤੇ, ਨਾ ਕਿਸਾਨਾਂ ਵਾਸਤੇ, ਨਾ ਕਿਸੇ ਗਰੀਬ ਆਦਮੀ ਵਾਸਤੇ। ਕਿਸੇ ਨੇ ਕੁਛ ਨਹੀਂ ਕੀਤਾ, ਸਿਰਫ ਐਵੇਂ ਮਤਲਬ ਕੀਤੇ ਕਾਗਜ਼ੀ ਪੱਤਰੀ ਕੀਤੇ ਵੀ ਆਹ ਕਰਤਾ ਅਸੀਂ, ਇੰਨਾ ਬਜਟ ਹੈ, ਇੰਨਾ ਇਹਦੇ ਵਾਸਤੇ, ਇੰਨਾ ਦੇ ਵਾਸਤੇ। ਬਿਲਕੁਲ ਬਜਟ ਬਹੁਤ ਘਟੀਆ ਬਜਟ।
ਸਿਹਤ ਸਹੂਲਤਾਂ 'ਚ ਸੁਧਾਰ ਕੀਤਾ ਹੈ, ਪੰਜ ਲੱਖ ਦੀ ਜਗ੍ਹਾ ਦਸ ਲੱਖ ਦਾ ਇਲਾਜ ਫ੍ਰੀ ਹੋਊਗਾ ਹਸਪਤਾਲਾਂ ਦੇ ਵਿੱਚ ਕਹਿ ਰਹੇ ਆ।
ਉਹ ਠੀਕ ਹੈ ਜੀ, ਕਰਿਆ ਹੈਗਾ, ਪਰ ਜਦੋਂ ਜਾਈਦਾ ਨਾ ਆਮ ਕਰਕੇ ਉਹ ਕਹਿੰਦੇ, ਹਸਪਤਾਲ ਵਾਲੇ ਕਹਿੰਦੇ ਸਾਡੇ ਕਾਰਡ ਨਹੀਂ। ਜੇ ਕਿਸੇ ਦਾ ਕਾਰਡ ਚੱਲਦਾ ਅਤੇ ਉਹ ਜੇ ਬਿੱਲ ਦਸ ਹਜ਼ਾਰ ਦਾ ਬਣਦਾ, ਉਹ ਦੋ ਤਿੰਨ ਲੱਖ ਦਾ ਬਿੱਲ ਬਣਾਉਂਦੇ ਨੇ, ਚਾਰ ਪੰਜ ਲੱਖ ਦਾ ਬਿੱਲ ਬਣਾ ਲੈਂਦੇ ਨੇ। ਇਹ ਮਤਲਬ ਇਹ ਨਹੀਂ ਚਾਹੀਦਾ, ਉਹਨੂੰ ਜਾਂ ਤਾਂ ਕੈਸ਼ ਦੇਣਾ ਚਾਹੀਦਾ। ਇਸ ਤਰ੍ਹਾਂ ਦਸ ਲੱਖ ਦਾ ਜਿਹੜਾ ਕੀਤਾ ਉਹ ਚੱਲ ਠੀਕ ਹੈ, ਪਰ ਵਧੀਆ ਬਜਟ ਨਹੀਂ ਹੈ।
ਬਾਈ ਜੀ, ਕੀ ਉਮੀਦਾਂ ਸੀ ਬਜਟ ਤੋਂ? ਬਜਟ ਪੇਸ਼ ਕਰਤਾ ਹੈਗਾ, ਕੀ ਕੁਛ ਹੈ ਬਜਟ 'ਚ?
ਬਜਟ 'ਚ ਕੁਛ ਨਹੀਂ, ਨਾ ਮੁਲਾਜ਼ਮ ਤੇ ਕੁਛ ਨਹੀਂ, ਬੁਰਾ ਹਾਲ ਹੀ ਹੈ ਜੀ।
ਹੂੰ ਕਿਸਾਨਾਂ ਨੂੰ ਕਹਿ ਰਹੇ ਕਿ ਬਜਟ ਪਹਿਲਾਂ ਦੇ ਮੁਕਾਬਲੇ ਵਧਾਤਾ ਹੈਗਾ।
ਨਹੀਂ ਜੀ, ਸਿਰਫ ਫਾਰਮੈਲਟੀ ਪੂਰੀ ਜੀ।
ਸਰ, ਕਿਵੇਂ ਦੇਖਦੇ ਹੋ ਬਜਟ ਨੂੰ? ਸਰਕਾਰ ਕਹਿੰਦੀ ਕਿ ਪੰਜ ਲੱਖ ਵਾਲਾ ਜਿਹੜਾ ਇਲਾਜ ਸੀ ਹੁਣ ਦਸ ਲੱਖ ਦਾ ਹੋਏਗਾ, ਕਿਵੇਂ ਦੇਖਦੇ ਹੋ?
ਇਹ ਸਭ ਝੂਠੀਆਂ ਗੱਲਾਂ ਹੀ ਕਰਦੇ ਆ। ਜਿਹੜਾ ਇਹ ਕਾਰਡ ਹੈ ਕਿਸੇ ਹਸਪਤਾਲ ਵਿੱਚ ਚੱਲਦਾ ਹੀ ਨਹੀਂ ਹੈ, ਹਸਪਤਾਲ ਵਾਲੇ ਪਹਿਲਾਂ ਲੈਣ ਤੋਂ ਇਨਕਾਰ ਕਰ ਦਿੰਦੇ ਨੇ।
ਹੂੰ
ਤੇ ਜਿਹੜਾ ਕਹਿੰਦੇ ਇਹ ਦਸ ਲੱਖ ਕਰਤਾ, ਪੰਜ ਤਾਂ ਮਿਲਦਾ ਨਹੀਂ, ਦਸ ਕਿੱਥੋਂ ਦੇ ਦੇਣਗੇ?
ਹੂੰ
ਸਰਕਾਰ ਨੇ ਕੋਈ ਚੰਗੀ ਸਹੂਲਤ ਨਹੀਂ ਦਿੱਤੀ ਹੈ।
ਅੱਛਾ, ਖੇਤੀਬਾੜੀ ਦਾ ਕਿਵੇਂ ਦੇਖਦੇ ਹੋ? ਬਜਟ ਵਧਾਇਆ ਪਹਿਲਾਂ ਦੇ ਮੁਕਾਬਲੇ।
ਖੇਤੀਬਾੜੀ ਦੇ ਵਿੱਚ ਕਿਸਾਨਾਂ ਦੀ ਪਹਿਲਾਂ ਕਰਜ਼ਾ ਮਾਫੀ ਪਹਿਲੀਆਂ ਸਰਕਾਰਾਂ ਕਰਦੀਆਂ ਸੀ, ਕਰਜ਼ਾ ਮਾਫੀ ਬਾਰੇ ਇਹਨਾਂ ਦਾ ਕੋਈ ਬਿਆਨ ਹੀ ਨਹੀਂ ਆਇਆ ਤੇ ਨਾ ਹੀ ਕਰਜ਼ਾ ਮਾਫੀ ਕਰ ਰਹੇ ਨੇ।
ਹੂੰ ਹੂੰ
ਕਿਸਾਨੀ ਨੂੰ ਵੀ ਕੋਈ ਫਾਇਦਾ ਨਹੀਂ ਹੋ ਰਿਹਾ, ਉਹਨਾਂ ਬਾਰੇ ਕੁਝ ਨਹੀਂ ਸੋਚਿਆ ਇਹਨਾਂ ਨੇ।
ਕਹਿੰਦੇ ਪੰਜ ਕਰੋੜ ਰੁਪਇਆ ਹਰੇਕ ਹਲਕੇ ਨੂੰ ਮਿਲੂਗਾ ਡਿਵੈਲਪਮੈਂਟ ਵਾਸਤੇ।
ਨਹੀਂ, ਉਹ ਠੀਕ ਆ, ਸੜਕਾਂ ਬਹੁਤ ਟੁੱਟੀਆਂ ਪਈਆਂ, ਤਿੰਨ ਸਾਲ ਹੋ ਗਏ, ਪਹਿਲਾਂ ਤਾਂ ਕੀਤੀਆਂ ਨਹੀਂ, ਵੇਖੋ ਹੁਣ ਦੋ ਸਾਲ ਦੇ ਵਿੱਚ ਕੀ ਕਰਦੇ ਆ।
ਹੂੰ
ਇਹ ਠੇਕਾ ਲੈਂਦੇ ਆ, ਸਤਾਈ ਤੋਂ ਇਹਨਾਂ ਦੀ ਸਰਕਾਰ ਹੀ ਟੁੱਟ ਜਾਣੀ ਹੈ ਇਸ ਹਿਸਾਬ ਨਾਲ।
ਠੀਕ।